ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਮਹਾਰਾਜ, ਤੇਰੇ ਰੰਗਾਂ ਦਾ ਕੋਈ ਅੰਤ ਨਹੀਂ। ਹੇ ਪਰਮਾਤਮਾ, ਇਸੇ ਤਰ੍ਹਾਂ ਇਹਨਾਂ 'ਤੇ ਵੀ ਮਿਹਰਾਂ ਭਰਿਆ ਹੱਥ ਰੱਖੀਂ ਅਤੇ ਇਹਨਾਂ ਨੂੰ ਚੋਗਾ ਪਾਉਣ ਵਾਲਿਆਂ ਦਾ ਵੀ 'ਤੇ ਵੀ ਮਿਹਰ ਭਰਿਆ ਹੱਥ ਰੱਖੀਂ ਵਾਹਿਗੁਰੂ ਜੀ। ਤੰਦਰੁਸਤ ਰੱਖੀਂ ਇਸੇ ਤਰ੍ਹਾਂ ਮੇਰੇ ਪਰਿਵਾਰ ਨੂੰ, ਇਹ ਜੀਵ ਜੰਤੂਆਂ ਨੂੰ ਖਾਣ ਵਾਲਿਆਂ ਨੂੰ ਵੀ ਸੁੱਖ ਸ਼ਾਂਤੀ ਰੱਖੀਂ, ਤੰਦਰੁਸਤੀਆਂ ਰੱਖੀਂ ਵਾਹਿਗੁਰੂ ਜੀ। ਇਸੇ ਤਰ੍ਹਾਂ ਹਾਜ਼ਰੀ ਲਵਾਉਂਦਾ ਰਹੀਂ ਮਹਾਰਾਜ, ਤੰਦਰੁਸਤੀਆਂ ਰੱਖੀਂ। ਜਿਹੜੇ ਵੀ ਬੇਜ਼ਬਾਨੇ ਜਾਨਵਰ ਵਿਚਾਰੇ ਆਉਂਦੇ ਆ, ਵੇਟ ਕਰਦੇ ਆ ਮੇਰੀ, ਇਸੇ ਤਰ੍ਹਾਂ ਮਹਾਰਾਜ ਹਾਜ਼ਰੀ ਲਵਾਉਂਦਾ ਰਹੀਂ। ਜਿਹੜੇ ਸੁਬਾਹ ਉੱਠਦਿਆਂ ਨੂੰ ਮਨ ਖੁਸ਼ ਹੋ ਜਾਂਦਾ, ਕਿੰਨੇ ਵੀ ਉਦਾਸ ਹੋ ਗਏ, ਕਿੰਨਾ ਵੀ ਮਨ ਰਾਤ ਨੂੰ ਉਦਾਸ ਹੋਵੇ ਜਾਂ ਕੋਈ ਬੇਚੈਨੀ ਹੋਵੇ, ਤੜਕੇ ਉੱਠ ਕੇ ਉੱਠਦਿਆਂ ਦਾ ਬਗੈਰ ਬੁਰਸ਼ ਕੀਤੇ ਜਦੋਂ ਚੋਗ ਪਾਉਂਦੇ, ਵੇਟ ਕਰੀ ਜਾਂਦੇ ਹੁੰਦੇ ਬਾਹਰ ਖੋਲ੍ਹਦੀ ਤੋਂ। ਮਹਾਰਾਜ ਇਹਨਾਂ 'ਤੇ ਇਸੇ ਤਰ੍ਹਾਂ ਹੀ ਆਉਂਦੇ ਰਹਿਣ ਅਤੇ ਮੇਰੇ ਤੋਂ ਹਾਜ਼ਰੀ ਲਵਾਉਂਦਾ ਰਹੇ ਵਾਹਿਗੁਰੂ।